ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ Lakhwinder dairy farm ਖਿਆਲਾ ਨਾਲ। ਅੱਜ ਦੀ ਜੋ ਵੀਡੀਓ ਹੈ ਆਪਣੇ ਹੀ farm ਤੋਂ ਹੈ। ਅੱਜ ਆਪਾਂ ਗੱਲ ਕਰਾਂਗੇ ਪਸ਼ੂ ਪਾਲਦੇ ਆ ਜਿਹੜੇ, ਪਸ਼ੂ ਪਾਲ ਕੇ ਦੁੱਧ ਵੇਚਦੇ ਆ, ਕਿਹੋ ਜਿਹੀ ਹੈ ਉਹਨਾਂ ਦੀ ਕਮਾਈ ਤੇ ਕਿੰਨੀ ਕੁ ਔਖੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਦਿਨ ਦੇ ਤੇ ਰਾਤ ਦੇ ਮਿਲਾ ਕੇ ਚੌਵੀ ਘੰਟੇ ਬਣਦੇ। ਚੌਵੀ ਘੰਟਿਆਂ ਚੋਂ ਘੱਟ ਤੋਂ ਘੱਟ ਸੋਲਾਂ ਘੰਟੇ ਪੰਦਰਾਂ ਜਿਹੜੇ ਪਸ਼ੂ ਪਾਲਣ ਵਾਲੇ ਨੇ ਦੁੱਧ ਵੇਚਦੇ, ਉਹ ਕੰਮ ਕਰਦੇ ਆ। ਤਿੰਨ ਸਵਾ ਤਿੰਨ ਵਜੇ ਸਭ ਦੇ ਅਲਾਰਮ ਵੱਜ ਜਾਂਦੇ ਆ। ਤਿੰਨ ਤੋਂ ਲੈ ਕੇ ਗੋਹਾ ਟਾਲਣਾ, ਪੱਠੇ ਪਾਉਣੇ, ਚਵਾਈ ਆ ਗਈ, ਮੱਝਾਂ ਨਵਾਉਣੀਆਂ, ਫਰਸ਼ਾਂ ਧੋਣੀਆਂ ਅਤੇ ਸ਼ਹਿਰ 'ਚ ਦੁੱਧ ਪਾ ਕੇ ਆਉਣਾ, ਇਹ ਸਾਰੇ ਕੰਮ ਨੂੰ ਤਕਰੀਬਨ ਗਿਆਰਾਂ ਵੱਜ ਜਾਂਦੇ। ਫਿਰ ਗਿਆਰਾਂ ਵਜੇ ਤੋਂ ਬਾਅਦ ਲਾ ਲਓ ਦੋ ਵਜੇ ਤੱਕ ਦੀ ਰੈਸਟ ਹੈ, ਦੋ ਪੌਣੇ ਦੋ। ਫਿਰ ਪੌਣੇ ਦੋ ਤੋਂ ਇਹੀ ਕੰਮ ਫਿਰ ਸਟਾਰਟ ਹੋ ਜਾਂਦਾ, ਫਿਰ ਵੱਜ ਜਾਂਦੇ ਆ ਨੌ। ਨੌ ਵਜੇ ਬੰਦਾ ਜਾ ਕੇ ਵਿਹਲਾ ਹੁੰਦਾ। ਤੁਸੀਂ ਹੁਣ ਲਾ ਲਓ ਸਾਰਾ ਸੱਤ ਅੱਠ ਘੰਟੇ ਦੀ ਰੈਸਟ ਹੈ, ਚੌਵੀ ਘੰਟੇ 'ਚੋਂ ਸੋਲਾਂ ਘੰਟੇ ਕੰਮ ਰਹਿੰਦਾ। ਹੁਣ ਤੁਸੀਂ ਦੇਖ ਲਓ ਵੀ ਕਿੰਨੀ ਕੁ ਔਖੀ ਹੈ ਜਾਂ ਸੌਖੀ ਹੈ। ਦੂਜੀ ਗੱਲ ਆ ਜਾਂਦੀ ਹੈ ਖਰਚੇ ਦੀ। ਸਵਾ ਡੇਢ ਲੱਖ ਤੋਂ ਘੱਟ ਕੋਈ ਮੱਝ ਨਹੀਂ ਆਉਂਦੀ। ਫਿਰ ਦਾਣਾ ਲਾ ਲਓ, ਦਾਣਾ ਆਪ ਚਾਲੀ ਪੰਤਾਲੀ ਰੁਪਈਆਂ ਤੋਂ ਘੱਟ ਦਾਣਾ ਨਹੀਂ ਪੈਂਦਾ, ਚਾਲੀ ਤੋਂ ਘੱਟ। ਫਿਰ ਮੈਡੀਸਨ ਹੋ ਗਈ, ਉਹ ਖਰਚੇ, ਰਿਸਕ ਕਿੱਡਾ ਵੱਡਾ ਹੈ। ਪਸ਼ੂ ਇੱਕ ਅੱਧਾ ਬਿਮਾਰ ਵੀ ਹੋਇਆ ਰਹਿੰਦਾ, ਕਿਸੇ ਦਾ ਥਣ ਖਰਾਬ ਹੋ ਗਿਆ, ਕੋਈ ਕੱਟਰੂ ਸਿੱਟ ਗਈ ਮੱਝ, ਆ ਪਿੱਛੇ ਜੇ ਮੂੰਹ ਖੁਰ ਦੀ ਬਿਮਾਰੀ ਆਈ ਹੈ ਉਦੋਂ ਕਿੰਨਾ ਨੁਕਸਾਨ ਹੋ ਗਿਆ, ਉਦੋਂ ਪਹਿਲਾਂ ਲੰਪੀ ਸਕਿਨ ਆਈ। ਤਾਂ ਜੇ ਆਪਾਂ ਦੇਖਿਆ ਜਾਵੇ ਖਰਚੇ ਬਹੁਤ ਜ਼ਿਆਦਾ ਨੇ, ਬਹੁਤ ਮਿਹਨਤ ਦਾ ਕੰਮ ਹੈ। ਕਈ ਭਾਈ ਕਹਿ ਦਿੰਦੇ ਨੇ ਜੇ ਕੋਈ ਬੰਦਾ ਕੋਈ ਚੀਜ਼ ਲੈ ਲੈਂਦਾ, ਉਹ ਇਹਦਾ ਤਾਂ ਯਾਰ ਪਾਣੀ ਵਿਕਦਾ, ਇਹਦਾ ਤਾਂ ਪਾਣੀ ਵਿਕਦਾ ਜੇ ਕਿਸੇ ਨੇ ਕੋਈ ਚੀਜ਼ ਲੈ ਲਈ। ਪਰ ਉਹਦੀ ਮਿਹਨਤ ਨਹੀਂ ਦੇਖਦੇ, ਉਹਦਾ ਸੰਘਰਸ਼ ਨਹੀਂ ਦੇਖਦੇ। ਸਾਰਾ ਸਾਰਾ ਦਿਨ ਲੱਗੇ ਰਹਿੰਦੇ ਆ। ਕੋਈ ਮਹੀਨਾ ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਕੰਮ ਹੈ, ਕੋਈ ਰੈਸਟ ਨਹੀਂ, ਕਿਤੇ ਬੰਦਾ ਆ ਜਾ ਨਹੀਂ ਸਕਦਾ। ਸਾਰਾ ਸਾਲ ਕੰਮ ਰਹਿੰਦਾ ਪਸ਼ੂ ਪਾਲ ਕੇ ਜਿਹੜੇ ਦੁੱਧ ਵੇਚਦੇ। ਦੂਜੀ ਗੱਲ ਹੈ ਸਕੀਰੀਆਂ ਵਾਲੇ ਭੁੱਲ ਜਾਂਦੇ ਨੇ, ਸਕੀਰੀਆਂ ਵਾਲੇ ਭੁੱਲ ਜਾਂਦੇ ਹੈ।
ਦੁ ਪਸ਼ੂ ਪਾਲਣ ਵਾਲੇ ਦੇ ਤਾਂ ਸਹੁਰੇ ਵੀ, ਸਾਲੀਆਂ ਵੀ, ਨਾਨਕੇ, ਮਾਸੀਆਂ, ਭੂਆ, ਸਾਰਾ ਕੁਛ ਇੱਥੇ ਹੀ ਰਹਿ ਜਾਂਦਾ। ਉਹ ਬੰਦਾ ਕਿਤੇ ਆ ਜਾ ਨਹੀਂ ਸਕਦਾ ਜਿਹੜਾ ਇਹ ਕੰਮ ਕਰਦਾ। ਤੜਕੀ ਤੋਂ ਲੈ ਕੇ ਆਥਣ ਤੱਕ ਗੋਹੇ 'ਚ ਹੀ ਰਹਿਣਾ ਪੈਂਦਾ, ਫੇਰ ਕਿਤੇ ਜਾ ਕੇ ਦੋ ਰੁਪਈਏ ਜੁੜਦੇ। ਫਿਰ ਜਿਹੜੇ ਦੁੱਧ ਲੈਣ ਵਾਲੇ ਨੇ, ਉਹ ਕਹਿ ਦਿੰਦੇ ਆ, ਭਾਈ ਇੰਨਾ ਮਹਿੰਗਾ ਦੁੱਧ, ਇੰਨਾ ਮਹਿੰਗਾ ਦੁੱਧ। ਤੁਸੀਂ ਐਂ ਲਾ ਲਓ, ਇੰਨਾ ਖਰਚਾ ਕਰਕੇ ਅਗਲੇ ਦੀ ਰਸੋਈ ਤੱਕ ਦੁੱਧ ਜਾ ਕੇ ਪਾਇਆ ਹੁੰਦਾ। ਪੋਹ ਦਾ ਮਹੀਨਾ ਹੁੰਦਾ, ਮੀਂਹ ਪੈਂਦਾ ਹੁੰਦਾ, ਬਿਜਲੀ ਕੜਕਦੀ ਹੁੰਦੀ ਹੈ, ਮੇਰੇ ਵਰਗਾ ਅਗਲੇ ਦੇ ਗੇਟ 'ਚ ਹੀ ਖੜ੍ਹਿਆ ਹੁੰਦਾ। ਜੇ ਘਰੇ ਆਉਂਦੇ ਆ, ਘਰੇ ਫਿਰ ਉਹੀ ਕੰਮ। ਮੈਂਸ ਦਾ ਜਿਹੜਾ ਸੰਗਲ ਹੈ, ਜਦੋਂ ਹੱਥ ਲਾਉਂਦੇ, ਜਿਹੋ ਜਿਹਾ ਬਰਫ਼ ਦੀ ਸਿੱਲੀ ਨੂੰ ਹੱਥ ਲਾ ਲਿਆ। ਇੰਨਾ ਔਖਾ ਜ਼ਿਆਦਾ ਕੰਮ ਹੈ। ਕਹਿਣ ਵਾਲੇ ਦੀਆਂ ਤਾਂ ਗੱਲਾਂ ਹੁੰਦੀਆਂ ਨੇ ਵੀ ਯਾਰ ਫਲਾਨੇ ਨੇ ਆਹ ਕੁਛ ਬਣਾ ਲਿਆ, ਫਲਾਨੇ ਨੇ ਉਹ ਕੁਛ ਕਰ ਲਿਆ, ਪਰ ਐਂ ਨਹੀਂ ਦੇਖਦੇ ਵੀ ਇਹ 'ਚ ਮਿਹਨਤ ਕਿੰਨੀ ਹੈ, ਇਹ 'ਚ ਖਰਚਾ ਕਿੰਨਾ ਹੁੰਦਾ, ਕਿੰਨਾ ਸੰਘਰਸ਼ ਹੈ। ਸੋ ਵੀਰੋ, ਮਾੜਾ ਮੋਟਾ ਦੇਖ ਕੇ ਗੱਲ ਕਰਿਆ ਕਰੋ। ਬਹੁਤ ਜ਼ਿਆਦਾ ਮਿਹਨਤ ਹੈ, ਬਹੁਤ ਜ਼ਿਆਦਾ ਪੱਕੀ ਡਿਊਟੀ ਹੈ ਇੱਕ ਪਸ਼ੂ ਪਾਲਣ ਵਾਲੇ ਦੀ, ਦੁੱਧ ਵਾਲੇ ਦੀ ਅਤੇ ਇੱਕ ਫੌਜੀ ਦੀ ਇੱਕੋ ਹੀ ਗੱਲ ਹੈ। ਜਿਵੇਂ ਹੁਣ ਫੌਜੀ ਲਾ ਲਓ, ਚੌਵੀ ਘੰਟੇ ਬਾਰਡਰ 'ਤੇ ਹੀ ਰਹਿੰਦਾ, ਮੀਂਹ ਹੈ, ਹਨੇਰੀ ਹੈ, ਉਹਨੂੰ ਡਿਊਟੀ ਦੇਣੀ ਪੈਂਦੀ ਹੈ। ਇਹੀ ਗੱਲ ਹੈ ਪਸ਼ੂਆਂ ਵਾਲੇ ਦੀ। ਪਸ਼ੂਆਂ ਵਾਲੇ ਨੂੰ ਕੋਈ ਰੈਸਟ ਨਹੀਂ, ਕੋਈ ਛੁੱਟੀ ਨਹੀਂ, ਕੋਈ ਸੰਡੇ ਨਹੀਂ ਇਹਦਾ। ਪਸ਼ੂ ਵੀ ਸਾਂਭਣੇ ਪੈਣਗੇ, ਚਾਹੇ ਮੀਂਹ ਹੈ, ਹਨੇਰੀ ਹੈ, ਕੱਖ ਇਹਨਾਂ ਨੂੰ ਤਾਂ ਪਾਉਣੇ ਹੀ ਪੈਣਗੇ। ਅਜੇ ਜਿਹੜੀ ਹੁਣ ਖੇਤੀ ਹੈ, ਖੇਤੀ ਸੌਖੀ ਹੋ ਗਈ। ਖੇਤੀ ਦਾ ਹੁਣ ਝੋਨਾ ਲਾਤਾ, ਰੇਹ ਪੂਰਾ ਹੋ ਜਾਊਗਾ, ਫਿਰ ਬੰਦਾ ਵਿਹਲਾ। ਪੈਪ ਦੱਬੇ ਹੋਏ ਨੇ ਦੋ ਦੋ ਕਿੱਲਿਆਂ ਦੇ ਕਿਆਰੇ ਨੇ, ਕੋਈ ਨੱਕਾ ਨਹੀਂ ਮੋੜਨਾ, ਸੌਖਾ ਮੋਟਰਸਾਈਕਲ 'ਤੇ ਬੰਦਾ ਢੱਕਣ ਬਦਲ ਆਉਂਦਾ। ਪਰ ਜਿਹੜੀ ਪਸ਼ੂਆਂ ਦੀ ਡਿਊਟੀ ਹੈ, ਇਹ ਚੌਵੀ ਘੰਟਿਆਂ ਦੀ ਹੈ। ਜੇ ਬੰਦਾ ਐ ਨਹੀਂ ਪਤਾ ਰਾਤ ਨੂੰ ਕੋਈ ਖੁੱਲ੍ਹ ਜੇ, ਜਦੋਂ ਉਹਨੂੰ ਨੀਂਦ ਆਉਂਦੀ ਹੈ ਉਦੋਂ ਨੂੰ ਕੋਈ ਖੁੱਲ੍ਹ ਜਾਂਦੀ ਹੈ, ਜਦੋਂ ਬੰਨ੍ਹਣ ਜਾਂਦਾ ਉਦੋਂ ਨੂੰ ਗੋਹੇ ਦੀ ਲਿਬੜੀ ਪੂੰਛ ਗਲ 'ਚ ਪਾ ਲੈਂਦੀ ਹੈ ਮੱਝ, ਫਿਰ ਨਹਾ ਲਓ। ਸੋ ਬਹੁਤ ਹੀ ਜ਼ਿਆਦਾ ਮਿਹਨਤ ਵਾਲਾ ਕੰਮ ਹੈ, ਇਹਦੀ ਕਦਰ ਕਰਿਆ ਕਰੋ। ਜਿਹੜੇ ਦੁੱਧ ਲੈਣ ਵਾਲੇ ਨੇ ਉਹ ਵੀ ਕਦਰ ਕਰਿਆ ਕਰੋ, ਰੇਟ ਨਾ ਦੇਖਿਆ ਕਰੋ ਭਾਈ ਤੇਰਾ ਦੁੱਧ ਬਾਹਲਾ ਮਹਿੰਗਾ। ਚੰਗੀ ਚੀਜ਼ ਮਿਲ ਜੇ ਉਹ ਮਹਿੰਗੀ ਨਹੀਂ ਹੁੰਦੀ। ਚੰਗਾ ਦੁੱਧ ਮਿਲਦਾ, ਚੰਗਾ ਪਨੀਰ ਮਿਲਦਾ, ਚੰਗੀ ਲੱਸੀ ਮਿਲਦੀ ਹੈ, ਕੋਈ ਮਹਿੰਗਾ ਨਹੀਂ। ਖਰਚੇ ਬਹੁਤ ਜ਼ਿਆਦਾ ਨੇ, ਕਦਰ ਕਰਿਆ ਕਰੋ। ਬਾਕੀ ਜਿਹੜੇ ਆ ਕਹਿਣ ਵਾਲੇ ਨੇ ਗੱਲਾਂ, ਫਲਾਨੇ ਨੇ ਪਾਣੀ ਪਾਣੀ ਪਾ ਕੇ ਬਣਾ ਲਏ, ਕੋਈ ਅੱਜ ਕੱਲ੍ਹ ਪਾਣੀ ਨਹੀਂ ਲੈਂਦਾ, ਮਿਹਨਤ ਦਾ ਮੁੱਲ ਹੈ। ਬਾਕੀ ਜਿਹੜੇ ਵੀਰ ਭਾਈ ਪਸ਼ੂਆਂ ਦਾ ਕੰਮ ਕਰਦੇ ਆ, ਮਿਹਨਤ ਲਾ ਕੇ, ਮਨ ਲਾ ਕੇ, ਇਮਾਨਦਾਰੀ ਅਤੇ ਸੱਚਾਈ ਨਾਲ ਕਰੋ ਤਾਂ ਕਿ ਤੁਹਾਨੂੰ ਘਾਟਾ ਨਾ ਪਵੇ, ਤਰੱਕੀ ਹੋਵੇ। ਸਤਿ ਸ਼੍ਰੀ ਅਕਾਲ ਜੀ।